ਜਿਹੜੇ ਵੀਰ ਖੇਤ 'ਚ ਵੇਲੇ ਕੁ ਵੇਲੇ ਨੱਕੇ ਲਾਉਂਦੇ ਨੇ, ਵੇਲੇ ਕੁ ਵੇਲੇ ਕੰਮ ਤੋਂ ਆਉਂਦੇ ਨੇ ਜਾਂ ਸਵੇਰੇ ਮਾਰਨਿੰਗ ਵਾਕ ਕਰਨ ਜਾਂਦੇ ਨੇ, ਸਾਈਕਲ ਤੇ ਜਾਂਦੇ ਨੇ, ਉਹਨਾਂ ਲਈ ਬਹੁਤ ਘੈਂਟ ਚੀਜ਼ ਲਿਆਂਦੀ। ਇਹ ਐਂ ਮੱਥੇ ਤੇ ਲੱਗ ਜੂਗੀ। ਨੱਕਾ ਲਾਉਣ ਵੇਲੇ ਐਂ ਟਾਰਚ ਫੜਨ ਦੀ ਲੋੜ ਨਹੀਂ, ਇਹਦੇ ਨਾਲ ਤੁਹਾਡਾ ਸਾਰਾ ਕੰਮ, ਜਿੱਧਰ ਮੂੰਹ ਘੁਮਾਓਗੇ ਤੁਹਾਨੂੰ ਉਧਰੋਂ ਦਿਖਾਊਗੀ। ਲਾਈਟ ਇੰਨੀ ਕੁ ਤੇਜ਼ ਆ, ਪੰਜ ਲਾਈਟਾਂ ਨੇ ਵੀ ਜੇ ਹੁਣ ਕੈਮਰੇ ਤੇ ਮਾਰਤੀਆਂ, ਕੈਮਰੇ ਨੂੰ ਵੀ ਦਿਖਣੋਂ ਹਟ ਜੂਗਾ। ਬਹੁਤ ਤੇਜ਼ ਆ ਵਾਲੀਆ ਸਾਹਿਬ ਹਨਾ ਲਾਈਟ ਇਹਦੀ?
ਬਿਲਕੁਲ ਜੀ, ਚਾਰ ਤਾਂ ਇਹਦੇ ਵਿੱਚ ਮੋਡ ਨੇ ਜੀ, ਪੰਜ ਇਹ ਲਾਈਟਾਂ ਨੇ, ਮੱਥੇ ਤੇ ਇਹ ਲੱਗ ਜਾਂਦੀ ਆ। ਠੀਕ ਹੈ ਜੀ, ਲਿਥੀਅਮ ਦੀ ਬੈਟਰੀ ਆ, ਬੈਟਰੀ ਬੈਕਅਪ ਇਹਦਾ ਬਹੁਤ ਵਧੀਆ ਹੈ।
ਅੱਛਾ।
ਤੇ ਇਹਦੇ ਰੇਟ ਦੀ ਗੱਲ ਕਰ ਲਈਏ ਜੀ, ਇਹਦਾ ਰੇਟ ਰਹਿਣ ਵਾਲਾ ਸਿਰਫ 500 ਰੁਪਈਆ।
ਸਿਰਫ 500 ਦੇ ਵਿੱਚ ਐਡੀ ਤਕੜੀ ਚੀਜ਼?
ਹਾਂਜੀ ਹਾਂਜੀ।
ਇਹਦਾ ਬਹੁਤ ਤਕੜੀ। ਇਸੇ ਚਾਰਜੇਬਲ ਆ ਕਿ ਕੀ ਹੈ ਜੀ ਇਹ?
ਚਾਰਜੇਬਲ ਹੈ ਜੀ, ਚਾਰਜੇਬਲ ਹੈ।
ਅੱਛਾ ਜੀ, ਲਓ ਜੀ, ਇਹਦਾ ਬਹੁਤ ਤਕੜੀ ਚੀਜ਼ ਆ ਬਈ। ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਕੰਮ ਆਉਣ ਵਾਲੀ ਚੀਜ਼ ਆ। ਘੋਲ ਨਾ ਕਰੋ, ਚੱਕ ਲਓ ਇਹਨੂੰ, ਆਰਡਰ ਕਰ ਦਿਓ। ਸਕਰੀਨ ਤੇ ਦੋਨਾਂ ਸਟੋਰਾਂ ਦੇ ਨੰਬਰ ਮਿਲੇ ਹੋਏ ਨੇ, ਜਿਹੜਾ ਜਿੱਥੋਂ ਨੇੜੇ ਲੱਗਦਾਗਾ ਉੱਥੇ ਚਾਹੇ ਤੁਸੀਂ ਆ ਕੇ ਲੈ ਜਿਓ, ਚਾਹੇ ਤੁਸੀਂ ਆਨਲਾਈਨ ਮੰਗਾ ਲਓ। ਇੱਕ ਗੱਲ ਹੈਗੀ ਆ, ਜੇ ਆ ਕੇ ਵੀ ਲੈ ਜਾਣੀ ਆ ਤਾਂ ਵੀ ਤੁਹਾਨੂੰ ਆਰਡਰ ਬੁੱਕ ਕਰਾਉਣਾ ਪਊ, ਕਿਉਂਕਿ ਇਹ ਚੀਜ਼ ਬਹੁਤ ਔਖਿਆਂ ਲੱਭੀ ਆ, ਲਿਮਟਿਡ ਸਟਾਕ ਰਹਿੰਦਾਗਾ। ਜਿਵੇਂ ਜਿਵੇਂ ਤੁਹਾਡਾ ਆਰਡਰ ਆਊ, ਉਵੇਂ ਉਵੇਂ ਅਸੀਂ ਇਹ ਤੁਹਾਡੇ ਵਾਸਤੇ ਮੰਗਵਾਈ ਜਾਵਾਂਗੇ। ਵੀਡੀਓ ਵੀ ਸ਼ੇਅਰ ਕਰ ਦਿਓ। ਧੰਨਵਾਦ ਜੀ।